ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਪਹੁੰਚ ਚੁੱਕੇ ਆ ਮੰਡੀ ਜਗਰਾਉਂ, ਬਹੁਤ ਸ਼ਾਨਦਾਰ ਮੰਡੀ ਆ ਆਪਣੀ ਪੰਜਾਬ ਦੀ। ਚੰਗੀ ਕੁਆਲਿਟੀ ਵਾਲੇ ਦੁਧਾਰੂ ਪਸ਼ੂ ਆਉਂਦੇ ਆ। ਐਚ ਐਫ ਨਸਲ ਦੀ ਤਾਜ਼ੀ ਸੂਈ ਵੈੜ, ਦੋ ਦੰਦ, ਦੋ ਦੰਦ ਮੂੰਹੋਂ, ਤਾਜ਼ੀ ਸੂਈ ਰਾਤ ਦੀ, ਮਗਰ ਵੱਛੀ ਆ।
ਵੱਛੀ
ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ ਤੇ ਰਿਕੁਐਸਟ ਕਰਦੇ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਬਟਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਰਾਤ ਦੀ ਸੂਈ ਹੈ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਠੀਕ ਠਾਕ ਜੀ? ਕੀ ਨਾਮ ਹੈ?
ਵਧੀਆ ਵਧੀਆ ਜੀ। ਹਰਦੀਪ ਸਿੰਘ ਜੀ,
ਠੀਕ ਆ ਜੀ, ਕਿਹੜਾ ਪਿੰਡ ਹੈ?
ਖੇਠਰ ਕਲਾਂ ਜੀ।
ਠੀਕ ਹੈ ਜੀ, ਫੋਨ ਨੰਬਰ ਕੀ ਹੈ?
ਨੜਿਨਵੇਂ ਇਕਤਾਲੀ ਸਤੱਤਰ ਜ਼ੀਰੋ ਜ਼ੀਰੋ ਤਿੰਨ।
ਠੀਕ ਹੈ ਜੀ। ਤੇ ਰਾਤ ਦੀ ਸੂਈ, ਦੋ ਦੰਦ ਮੂੰਹੋਂ।
ਹਾਂਜੀ, ਰਾਤ ਦੀ
ਠੀਕ ਹੈ, ਕਿੰਨੇ ਕ ਬੌਲੇ ਵਾਲੀ, ਕਿੰਨਾ ਕੁ ਦੁੱਧ ਉਮੀਦ ਕਰਦੇ ਪਾ ਸਕਦੀ ਹੈ?
ਸੋਲਾਂ ਸਤਾਰਾਂ ਕਿਲੋ ਦੇ ਦੂਗੀ।
ਠੀਕ ਹੈ ਜੀ, ਤੋੜ ਕੇ ਖੋਲ ਕੇ ਵਿਖਾਈਏ ਜੀ। ਲਓ ਜੀ ਮਿੱਤਰੋ, ਤੋੜ ਕੇ ਖੋਲ ਕੇ ਤੁਹਾਨੂੰ ਦਿਖਾਉਣੇ, ਚੈੱਕ ਕਰਾਉਣੇ ਆ। ਤੇ ਚੰਗੀ ਆ, ਸੋਹਣੀ ਆ, ਫਰੰਟ ਫਰੰਟ ਲੱਗਾ, ਦੋ ਦੰਦ ਵੈੜ ਵੱਛੀ, ਪਲੂਣ ਸੂਈ ਏ। ਲਓ ਜੀ, ਕਰ ਲਓ ਸਕਦੇ ਚੈੱਕ। ਲਓ ਜੀ, ਬਹੁਤ ਸ਼ਾਨਦਾਰ ਆ ਤੇ ਮਸ਼ਹੂਰ ਮੰਡੀ ਆ ਆਪਣੇ ਪੰਜਾਬ ਦੀ, ਜਗਰਾਉਂ ਮੰਡੀ।
ਸਾਡੇ ਮਾਝੀ ਮੂਝੀ ਦੀ ਬਣ ਗਈ ਜੀ।
ਲਓ ਜੀ। ਹਾਂਜੀ ਬਾਈ ਜੀ, ਲਾਸਟ ਕੀ ਮੁੱਲ ਕਰਦੇ, ਕਿੰਨੇ ਦੀ?
ਪਝੱਤਰ ਹਜ਼ਾਰ ਦੀ ਦੇਵਾਂਗੇ, ਮੁੱਲ ਭਾਵੇਂ ਲੱਖ ਕਰਾ ਲਓ ਜੀ।
ਨਹੀਂ, ਲਾਸਟ ਮਾਨਤਾਨ ਕੋਈ ਕਿੰਨੇ?
ਬਸ ਲਾਸਟ ਮਾਨਤਾ ਨਹੀਂ ਹੋਣਾ ਅੱਜ।
ਫਿਕਸ ਰੇਟ, ਆਪਣੇ ਭੈਣ ਭਰਾਵਾਂ ਨੇ ਦੂਰੋਂ ਆਉਣਾ।
ਬਹੱਤਰ ਦੀ ਦੇ ਦੇ।
ਪੂਰੇ ਸੱਤਰ ਦੀ ਕਰ ਦਈਏ?
ਨਹੀਂ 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 ਨਹੀਂ।
ਕਰ ਦਈਏ, ਦੋ ਹਜ਼ਾਰ ਨਾਲ ਕੋਈ ਨਹੀਂ ਹੁੰਦਾ। ਕਿਉਂ ਬਈ, ਦੋ ਨਾ। ਤੇ ਮੋਬਾਈਲ ਨੰਬਰ ਬੋਲਿਓ।
ਨੜਿਨਵੇਂ ਇਕਤਾਲੀ ਸਤੱਤਰ ਜ਼ੀਰੋ ਜ਼ੀਰੋ ਤਿੰਨ।
ਲਓ ਬਾਈ ਮਿੱਤਰੋ, ਟਾਈਮ ਸਿਰ ਫੱਟੇ ਚੱਕ ਦਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।